ਗਿਆਨੀ ਗਿਆਨ ਸਿੰਘ ਜੀ ਸੁਰਜੀਤ। ਦਿਨ 20 ਅਕਤੂਬਰ ਦਾ ਮੁੱਕ ਗਏ ਜ਼ਿੰਦਗੀ ਦੇ ਸਭ ਦਾਅਵੇ। ਸੁਣ ਖ਼ਬਰ ਮੌਤ ਦੀ ਨੂੰ ਹਰ ਕੋਈ ਨੈਣੋਂ ਨੀਰ ਵਗਾਵੇ। ਖਾਤਰ ਤੂੰ ਸਿੱਖੀ ਦੇ ਯੋਧਿਆ ਕੀਤਾ ਕੰਮ ਚੰਗੇਰਾ, ਜਦ ਤੱਕ ਰਹੂ ਦੁਨੀਆ ਰਹੇਗਾ ਨਾਮ ਯੋਧਿਆ ਤੇਰਾ। ਛੋਟੀ ਉਮਰ 'ਚ ਭਾਵੇਂ ਸੀ ਚਲੀ ਗਈ ਨੈਣਾਂ ਵਾਲੀ ਜੋਤੀ, ਕਰ ਸੇਵਾ ਚਮਕਿਆ ਤੂੰ ਜੱਗ ਵਿੱਚ ਬਣ ਕੇ ਮਾਣਕ ਮੋਤੀ। ਹਰ ਇੱਕ ਦੇ ਦਿਲ ਵਿੱਚ ਹੈ ਤੇਰੇ ਲਈ ਪਿਆਰ ਬਥੇਰਾ, ਜਦ ਤੱਕ ਰਹੂ ਦੁਨੀਆ ਰਹੇਗਾ ਨਾਮ ਯੋਧਿਆ ਤੇਰਾ। ਦਰਸ਼ਨ ਸਿੰਘ ਕੋਮਲ ਤੋਂ ਸੁਰ ਦੇ ਵਿੱਚ ਸੰਗੀਤ ਹੈ ਸਿੱਖਿਆ, ਰਲ ਨਾਲ ਦੀਦਾਰ ਸਿੰਘ ਦੇ ਕੀਰਤਨ ਦਾ ਨਿਸ਼ਾਨਾ ਮਿੱਥਿਆ। ਸਾਥੀ ਹਮਦਰਦ ਬਣੇ, ਹੋ ਗਿਆ ਜਿੰਦ ਦਾ ਦੂਰ ਹਨੇਰਾ, ਜਦ ਤੱਕ ਰਹੂ ਦੁਨੀਆ ਰਹੇਗਾ ਨਾਮ ਯੋਧਿਆ ਤੇਰਾ। ਰਸ ਭਿੰਨੇ ਕੀਰਤਨ ਤੂੰ ਕੀਤੇ ਸੰਗਤਾਂ ਵਿੱਚ ਹਜ਼ਾਰਾਂ, ਬੈਂਜੋ ਦੀ ਤਾਰ ਉੱਤੇ ਗਾਈਆਂ ਉੱਚੀ ਸੁਰ ਵਿੱਚ ਵਾਰਾਂ। ਨਾਂ ਤੇਰੇ ਉੱਪਰ ਹੈ ਸਾਨੂੰ ਮਾਣ ਦੂਲਿਆ ਸ਼ੇਰਾ, ਜਦ ਤੱਕ ਰਹੂ ਦੁਨੀਆ ਰਹੇਗਾ ਨਾਮ ਯੋਧਿਆ ਤੇਰਾ। ਲਾਗੇ ਫਗਵਾੜੇ ਦੇ ਰਲ ਕੇ ਆਸ਼ਰਮ ਇੱਕ ਬਣਾਇਆ, ਭੱਟੀ ਮਾਨ ਸਤਾਰੇ ਨਾਲ ਗਿਆਨ ਸਿੰਘ ਹਰਦਮ ਸਾਥ ਨਿਭਾਇਆ। ਦੁਖੀਆਂ ਮਜ਼ਲੂਮਾਂ ਲਈ ਬਣ ਗਿਆ ਜੀਟੀ ਰੋਡ ਤੇ ਡੇਰਾ, ਜਦ ਤੱਕ ਰਹੂ ਦੁਨੀਆ ਰਹੇਗਾ ਨਾਮ ਯੋਧਿਆ ਤੇਰਾ। ਕਦੇ ਜੱਗ ਤੋਂ ਮਰਦੇ ਨਾ ਯੋਧੇ ਭਗਤ ਸੂਰਮੇ ਦਾਨੀ, ਕਹੇ Jhalman Singh Dhanda ਕਰ ਗਿਓ ਜੱਗ ਤੇ ਕਾਇਮ ਨਿਸ਼ਾਨੀ। ਇਸ ਰੰਗਲੀ ਦੁਨੀਆ ਤੇ ਸਭ ਦਾ ਜੋਗੀ ਵਾਲਾ ਫੇਰਾ, ਜਦ ਤੱਕ ਰਹੂ ਦੁਨੀਆ ਰਹੇਗਾ ਨਾਮ ਯੋਧਿਆ ਤੇਰਾ, ਜਦ ਤੱਕ ਰਹੂ ਦੁਨੀਆ ਰਹੇਗਾ ਨਾਮ ਯੋਧਿਆ ਤੇਰਾ। ਗਿਆਨੀ ਗਿਆਨ ਸਿੰਘ ਜੀ ਸੁਰਜੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।